ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਹਰਬਾਨਪੁਰਾ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਲਾਗੇ ਜੰਡਿਆਲਾ ਗੁਰੂ ਆ ਤੇ ਲਾਗੇ ਬਿਲਕੁਲ ਟੋਲ ਪਲਾਜ਼ਾ ਵੀ ਆ ਜਿਹੜਾ ਮਾਨਾ ਵਾਲਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੇ ਦੋ ਚੰਗੀਆਂ ਵੱਛੀਆਂ ਤੁਹਾਨੂੰ ਦਿਖਾਉਣੀਆਂ ਵਾ ਖੀਰੀਆਂ। ਇਹ ਤੁਹਾਨੂੰ ਬਾਅਦ ਚੋਂ ਦਿਖਾਉਂਦੇ ਆ। ਤਿੰਨ ਗਾਵਾਂ ਜਿਹੜੀਆਂ ਉਧਰ ਬੱਝੀਆਂ ਵਾ, ਪਹਿਲਾਂ ਤੁਹਾਨੂੰ ਉਹ ਦਿਖਾ ਦਈਏ ਤੇ ਫਿਰ ਤੁਹਾਨੂੰ ਆਹ ਵਾਲੇ ਜਿਹੜੇ ਚਾਰ ਪਸ਼ੂ ਹੌਲੇ ਭਾਅ 'ਚ, ਚਾਰੇ ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ ਐਂਡ ਤੇ। ਵੀਡੀਓ ਪੂਰੀ ਐਂਡ ਤੱਕ ਜ਼ਰੂਰ ਵੇਖਿਓ। ਆ ਚੰਗੇ ਰਿਕਾਰਡ ਵਾਲੀਆਂ ਤਿੰਨ ਗਾਵਾਂ ਜਿਹੜੀਆਂ ਤੁਹਾਨੂੰ ਇੱਧਰ ਦਿਖਾਉਣੀਆਂ ਵਾ, ਤੇ ਪਹਿਲਾਂ ਤੁਹਾਨੂੰ ਇਹ ਵਾਲੀਆਂ ਦਿਖਾਉਂਦੇ ਆ ਤੇ ਫਿਰ ਤੁਹਾਨੂੰ ਉੱਧਰ ਦਿਖਾਵਾਂਗੇ। ਤੇ ਬਾਕੀ ਵੀਡੀਓ ਐਂਡ ਤੱਕ ਵੇਖਿਓ ਤੇ ਗੱਲਬਾਤ ਹੁਣ ਕਰਦੇ ਆ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ, ਬਹੁਤ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਸਰਬਜੀਤ ਸਿੰਘ ਜੀ, ਪਿੰਡ ਮਿਹਰਬਾਨਪੁਰਾ, ਜਲੰਧਰ ਰੋਡ ਤੇ ਜਿਹੜਾ ਟੋਲ ਪਲਾਜ਼ਾ ਨਾ, ਤੇ ਜਹਾਜ਼ ਲੱਗਾ, ਜਹਾਜ਼ ਤੋਂ ਵੀ ਅੱਧਾ ਕਿਲੋਮੀਟਰ ਤੇ ਟੋਲ ਪਲਾਜ਼ੇ ਤੋਂ ਅੱਧਾ ਕਿਲੋਮੀਟਰ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਹਾਂਜੀ।
ਜਿੱਥੇ ਹਵੇਲੀ ਆ ਕਾਫੀ ਮਸ਼ਹੂਰ।
ਹਾਂਜੀ, ਹਵੇਲੀ ਤੋਂ ਵੀ ਅੱਧਾ ਕਿਲੋਮੀਟਰ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 8427014497।
ਠੀਕ ਹੈ। ਤੇ ਅੱਜ ਦੂਸਰੀ ਵੀਡੀਓ ਆਪਣੀ ਤੁਹਾਡੇ ਕੋਲ ਹਨਾ, ਤੇ ਪਿਛਲੀ ਵੀਡੀਓ ਤਾਂ ਵੇਖ ਗਿਆ ਸੀ ਮਾਲ।
ਹਾਂਜੀ। ਹਾਂਜੀ ਵੀਰ ਜੀ, ਹਾਂਜੀ। ਬਹੁਤ ਵਧੀਆ ਭਾਈ, ਵੱਛੀਆਂ ਵਿਕ ਗਈਆਂ ਹੋਣੀਆਂ ਜ਼ਿਆਦਾ ਨਹੀਂ ਤੇ 20 ਕੁ ਚਲ ਗਈਆਂ ਹੋਣੀਆਂ।
ਅੱਛਾ।
ਉਹ ਵੀ ਅਸੀਂ ਗਾਈਆਂ ਥੋੜਾ ਵੱਛੀਆਂ ਚਲੋ ਮਿਲ ਜਾਣ ਫਿਰ ਭੇਜਦੇ ਆ ਬੰਦਿਆਂ ਨੂੰ ਸਿੱਧੀਆਂ।
ਅੱਛਾ, 20 ਵੱਛੀਆਂ ਜਿਹੜੀਆਂ ਉਦਣ ਵਾਲੀ ਵੀਡੀਓ ਤੇ ਵੇਖ ਗਈਆਂ ਬਾਅਦ ਚ।
ਹਾਂਜੀ, ਬਾਅਦ ਹੀ ਚਲ ਗਈਆਂ ਹੋਣਗੀਆਂ 22 23 ਮੇਰੇ ਹਿਸਾਬ ਨਾਲ, ਜੇ ਉਹ ਦੋ ਬਾਗੀ 22 23 ਚਲ ਗਈਆਂ ਹੋਣਗੀਆਂ।
ਤੇ ਫੋਨ ਫਾਨ ਪੂਰੇ ਆਏ ਫਿਰ?
ਮੈਂ ਨਾ ਫੋਨ ਭਾਈ ਵੱਛੀਆਂ ਦੇ ਬਹੁਤ ਜ਼ਿਆਦਾ ਫੋਨ ਆਉਂਦੇ ਵੀ ਲਿਆਂਦੀਆਂ ਦੋ ਵੱਛੀਆਂ 'ਚ ਫੇਰ।
ਠੀਕ ਆ। ਅੱਜ ਦੋ ਵੱਛੀਆਂ ਪਾਉਣੀਆਂ।
ਇੱਕ ਤੇ ਆਹ ਵੱਡੀ ਗਾਂ ਦੇ ਨਾਲ ਹੀ ਆਈ ਹੈ ਫਾਰਮ ਦੇ ਵਿੱਚੋਂ ਵੱਛੀ।
ਅੱਛਾ।
ਹਾਂਜੀ,
ਤੇ ਅੱਜ ਵੀ ਗਾਵਾਂ ਚੰਗੇ ਰਿਕਾਰਡ ਵਾਲੀਆਂ ਹੀ ਆ ਸਾਰੀਆਂ।
ਬਹੁਤ ਚੰਗੀਆਂ ਵੀਰ ਜੀ, ਚਾਰ ਤਿੰਨ ਗਾਈਆਂ ਤਾਂ ਬਹੁਤ ਜ਼ਿਆਦੀਆਂ ਵੱਡੀਆਂ ਵੱਛੀਆਂ ਜੀ।
ਤੇ ਆ ਜਿਹੜੀਆਂ ਮੈਂ ਚੰਗੇ ਰਿਕਾਰਡ ਵਾਲੀਆਂ ਵਹਿੜਾਂ ਵਾਂ ਜਿਹੜੀਆਂ, ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ।
ਆਇਆ ਕਿਹੜੀ? ਇਹ ਭਾਈ ਸਵੇਰੇ ਸੂਈ ਜੀ।
ਅੱਛਾ, ਅੱਜ ਸਵੇਰੇ ਸੂਈ ਆ।
ਹਾਂ, ਮਾਰਨਿੰਗ ਟਾਈਮ ਸੂਈ ਹੈ।
ਬੱਚਾ ਮਗਰ ਵੱਛਾ ਆ ਗਿਆ ਜੀ।
ਵੱਛਾ ਤਾਜੀ। ਹਾਂਜੀ,
ਠੀਕ ਹੈ ਜੀ। ਤੇ ਕਿੰਨੇ ਕੁ ਦੁੱਧ ਵਾਲੀ ਆ?
27 ਕਿਲੋ ਹੀ ਭਾਈ ਨੇ ਬਲੂਨ ਨੇ ਦੁੱਧ ਪਾਇਆ ਜੀ।
ਅੱਛਾ, ਪਹਿਲੇ ਸੂਏ ਜਿਹੜਾ ਇਹਨੇ 27 ਲੀਟਰ।
27 28 27 28।
ਤੇ ਐਰਕੀ ਕਿੰਨਾ ਕੱਢੀ ਜਾਊਗੀ?
ਐਤਕੀ ਤੇ ਭਾਈ 30 ਤੋਂ ਪਲੱਸ ਹੀ ਕਰੂ, ਛਿੱਗੀ ਆ, ਦੂਜਾ ਸੂਆ ਰੀਜਨਲ।
ਅੱਛਾ,
ਹਾਂਜੀ, ਥਣ ਤੁਹਾਨੂੰ ਵਿਖਾ ਦਿਓ, ਬਾਕੀ ਤੋਰ ਕੇ ਵਿਖਾ ਦਿੰਦੇ ਆਪਾਂ।
ਆਹ ਦੇਖ ਸਕਦੇ ਜੀ ਥਣਾਂ ਦਾ ਸਾਈਜ਼ ਕਿਆ ਭਾਜੀ, ਬਿਲਕੁਲ 19 21, ਥੋੜੀ ਬਾਤੀ ਕੋਈ ਮਾਮੂਲੀ ਜੀ ਭਾਲ ਆਪਾਂ ਦੇਖ ਸਕਦੇ ਹਾਂ।
8 ਕਿਲੋ ਮਤਲਬ ਬੋਲਾ ਚੋਇਆ ਆਪਾਂ
ਅਜੇ ਇੱਕੋ ਟਾਈਮ ਚਵਾਈ ਹੋਈ ਤੇ 8 ਕੁ ਲੀਟਰ ਜਿਹੜਾ ਕਹਿੰਦੇ ਵੀ ਕੱਢਿਆ।
ਤੋਰ।
ਬਾਕੀ ਕੱਦ ਕਾਠ ਪੱਖੋਂ ਪੂਰੀਆਂ ਜਵਾਨ ਆ।
ਹਾਂਜੀ, ਫੁੱਲ ਸਾਈਜ਼ ਦੀ ਗਾਂ ਹੈ।
ਇਹ ਆ ਵੀ ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਗਾਵਾਂ ਰੱਖਣ ਦੇ, ਤੇ ਬਾਕੀ ਜਿਹੜੀ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ ਉਹ ਤੇ ਪੂਰੀ ਕਮਾਲ ਹੀ ਆ।
ਹਾਂ, ਸਫਾਈ ਸਫਾਈ ਵੇਖ ਲਓ ਲੇਵੇ ਦੀ, ਥਣ ਵੇਖ ਲਓ
ਖਾਲੀ ਵਾਲਾ ਚੱਡਾ ਲੱਗਾ।
ਆਹ ਦੇ
ਕਿੱਥੇ ਕਿੱਥੇ ਲੱਗਾ, ਬਿਲਕੁਲ ਖਾਲੀ ਆ ਜਿਹੜੀ ਬੋਲੇ ਤੋਂ ਕੋਈ ਮਤਲਬ ਇਹਨੂੰ ਬਾਜ਼ਾਰ ਵਾਲਾ ਚੱਡਾ।
ਠੀਕ ਆ। ਇਹ ਆ ਵੀ ਇਹ ਬੋਲਾ ਕੱਢਿਆ 8 ਲੀਟਰ।
ਹਾਂਜੀ, ਚਲੋ ਛੇ ਦੰਦ ਹੈ ਜੀ,
ਠੀਕ ਆ ਜੀ। ਬਾਕੀ ਗਾਵਾਂ ਵੱਡੀਆਂ ਵਾ,
ਫੁੱਲ ਬਰੀਡ ਜਾਤ ਵਾਲੀ ਵੱਛੀ ਆ। ਹਲੇ ਜੇਰ ਜੂਰ ਸੁੱਟਦੀ ਆ, ਅੱਧੀ ਹੋਈ ਹੈ ਵੱਛੀ,
ਪਰ ਘੋੜੀਆਂ ਵਰਗੀ ਆ ਫਿਰ ਵੀ।
ਲੰਮੀ ਉੱਚੀ ਬਹੁਤ ਜ਼ਿਆਦਾ।
ਕੱਦ ਕਾਠ ਬੇਲ ਦੀ ਜਿਹੜੀ ਚੰਗੀ। ਉਹ ਘੁਮਾ ਲਿਆ ਵੀਰ ਜੀ ਬਾਹਰੋਂ ਹੀ, ਲੈ ਜਾ ਸਿੱਧੀ।
ਬਾਕੀ ਤਾਜੀ ਸੂਈ ਹੋਣ ਕਰਕੇ ਨਵਾਈ ਨਵੂਈ ਨਹੀਂ ਆ, ਫਿਰ ਵੀ ਬੋਡੀ ਦੀ ਸ਼ਾਈਨ ਆਪਾਂ ਦੇਖ ਸਕਦੇ ਹਾਂ ਪੂਰੀ ਆ।
ਸ਼ੈਨਿੰਗ ਬੜੇ ਚੰਗੇ ਘਰੋਂ ਲਈ ਹੈ ਜੀ।
ਲੈ ਜਾਓ ਬੰਦ ਵੀਰ ਜੀ। ਬਾਕੀ ਚੰਗੇ ਪਸ਼ੂ ਦਾ ਜਿਹੜਾ ਇਸ ਤਰ੍ਹਾਂ ਹੀ ਪਤਾ ਲੱਗ ਜਾਂਦਾ ਵਾ। ਬਾਕੀ ਇਹੋ ਜਿਹੀਆਂ ਚੀਜ਼ਾਂ ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਵਾ ਤੇ ਗਾਂਹ ਵੀ ਪੈਸੇ ਲੱਗ ਕੇ ਹੀ ਜਾਂਦੀਆਂ, ਕਿਉਂਕਿ ਜਦੋਂ ਇਹੋ ਜਿਹੀਆਂ ਚੀਜ਼ਾਂ ਕੋਈ ਵੀਰ ਤਿਆਰ ਕਰਦਾ ਵਾ ਤੇ ਉਦੋਂ ਵੀ ਚੰਗੀ ਰਕਮ ਲੱਗ ਜਾਂਦੀ ਆ ਤੇ ਚੰਗੀ ਮਿਹਨਤ ਲੱਗਦੀ।
ਬਿਲਕੁਲ 8 ਕਿਲੋ ਬੋਲਾ ਕੱਢਿਆ ਹੋਊਗਾ ਵੈੜ ਦਾ ਆਪਾਂ।
ਹਾਂਜੀ।
ਹਾਂਜੀ, ਤੜਕੇ ਮਤਲਬ ਜੇਰ ਜੂਰ ਐਨ ਡਾਨੇ ਆ, ਜੇਰ ਦੀ ਆਪਣੀ ਘਰ ਤੱਕ ਗਾਰੰਟੀ ਹੋਊਗੀ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਤਾਂ ਵੱਛੀ ਭਾਈ 1.25 ਲੱਖ ਵੀ ਭਾਵੇਂ ਕਰ ਲਈਏ ਮੁੱਲ।
ਹਾਂਜੀ।
ਇਹ ਦੇਣ ਲੈਣ ਭਾਈ 95,000 ਰੁਪਏ ਦੀ ਵੱਛੀ ਆਪਾਂ ਦੇਣੀ ਆ ਬਿਲਕੁਲ।
ਅੱਛਾ, ਲੱਖੋਂ ਅੰਦਰ ਹੀ ਦੇ ਦੇਣੀ ਹੈ ਕਿ?
ਹਾਂ, 95 ਦੀ ਵੱਛੀ ਦੇਣੀ ਆ ਬਸ, ਬਿਲਕੁਲ ਲੈਣ ਦੇਣ।
95,000 ਦੀ ਦੇਣੀ। ਹੁਣ ਗਾੜੀ ਮੌਸਮ ਇੰਨਾ ਗਾਵਾਂ ਦਾ ਹੀ ਆ ਗਿਆ ਆ।
ਹਾਈਟ ਵੇਖ ਲਓ ਫਿਰ ਬੱਚੀ ਦੀ ਗੱਡੀ।
ਹਾਂਜੀ ਹਾਂਜੀ, ਬਾਕੀ ਇਹ ਟਾਈਮ ਬਹੁਤ ਚੰਗਾ ਆ ਗਿਆ ਹੁਣ।
ਹਾਂਜੀ ਹਾਂਜੀ।
ਹਾਂਜੀ, ਬਾਕੀ ਥਣ ਥੁਣ ਨਾੜਾਂ ਨੂੜਾਂ ਬਹੁਤ ਜ਼ਿਆਦੀਆਂ ਲੇਵੇ ਤੇ ਬਰੀਡ ਬਰੂਡ ਲੰਮੀ ਉੱਚੀ ਬਹੁਤ ਆ ਗਾਂ,
ਦੂਸਰੇ ਪਾਸੇ ਤੋਂ ਵੀ ਇਹਦੇ ਥਣ ਦੇਖ ਸਕਦੇ, ਹਵਾਨੇ ਤੇ ਨਾੜਾਂ ਜਿਹੜੀਆਂ ਕਾਫੀ ਚੰਗੀਆਂ ਵਾ, ਇਹ ਭਲਾਂ ਭੁਲਾਂ ਚ ਥੋੜ੍ਹੀਆਂ ਲੁਕੀਆਂ ਵਾ, ਤੇ ਬਾਕੀ ਮਿਲਕਮੈਨ ਵੀ ਚੰਗੀ ਮੋਟੀ ਲੱਗੀ ਆ।
ਲੰਮੀ ਉੱਚੀ ਬਹੁਤ ਆ ਜੀ ਵੱਛੀ।
ਠੀਕ ਹੈ ਜੀ।
ਦੂਜਾ ਸੂਆ ਓਰੀਜਨਲ 6 ਦੰਦ।
ਤੇ ਆਹ ਤੇ ਹੁਣ ਜਿਹੜਾ ਵਾ ਹਾਥੀ ਆ ਗਿਆ ਜਿੰਦੇ ਰਹੀ,
ਇਹ ਤੇ ਮੈਂ ਨਾ ਭਾਜੀ ਲੇਖਾ ਕੋਈ ਨਹੀਂ ਬੈਠਦਾ।
ਇੱਧਰ ਦੇਖੋ,
ਇਹ ਤੇ ਬਲੈਰੋ 'ਚ ਵੀ ਮਸਾਂ ਹੀ ਪੂਰੀ ਆਊਗੀ।
ਬਲੈਰੋ ਚ ਲਿਆਂਦੀ ਭਾਜੀ, ਪਹਿਲਾਂ ਹਾਥੀ ਖੜਿਆ ਸੀ, ਇਹੋ ਲਿਆ ਲੱਦ ਕੇ।
ਬਲੈਰੋ ਚ ਲਿਆਂਦੀ ਆ।
ਅੱਛਾ,
ਪਹਿਲਾਂ ਹਾਥੀ ਖੜਿਆ ਤੇ ਬਾਅਦ 'ਚ ਕਹਿੰਦਾ ਬਲੈਰੋ ਹੀ ਖੜਨੀ ਪੈਣੀ ਆ, ਗਾਂ ਲੰਮੀ ਬਹੁਤ ਜ਼ਿਆਦੀ ਆ।
ਲੰਮੀ ਵੀ ਬਹੁਤ ਜ਼ਿਆਦੀ ਤੇ ਉਤਰਾ ਵੀ ਤਗੜੀ ਆ, ਬਲੈਰੋ 'ਚ ਵੀ ਫਸ ਕੇ ਹੀ ਪੂਰੀ ਹੋਣੀ ਹੈ।
ਹਾਂਜੀ, ਬਹੁਤ ਜ਼ਿਆਦੀ ਚੰਗੀ ਆ ਜੀ ਵੈੜ। ਹਾਂਜੀ, ਇਹ ਪਹਿਲੇ ਸੂਏ ਬੰਦੇ ਦੇ ਇਹੀ ਜਗਰਾਵਾਂ ਤੋਂ ਵੱਛੀ ਏ।
ਅੱਛਾ
ਹਾਂਜੀ, ਉਹਨਾਂ ਨੇ ਮਤਲਬ ਦੋ ਸੂਏ ਪੀਤੇ ਆ ਨੇ ਤੀਜੇ ਸੂਣੀ ਆ।
ਅੱਛਾ ਅੱਛਾ।
ਪਹਿਲੇ ਸੂਏ ਚੱਲੀ ਆ 35 36, ਦੂਜੇ ਸੂਏ 40 45 ਰਹੀ ਆ।
ਹਾਂਜੀ। ਅੱਛਾ,
ਐਤਕੀ ਵੇਖੋ ਕੀ ਕਰਦੀ ਆ, 50 ਨੂੰ ਟੱਚ ਕਰਦੀ ਆ ਕਿ 45 ਨੂੰ ਕਰਦੀ ਆ ਜੀ।
ਠੀਕ ਆ।
ਹਲੇ 15 ਦਿਨ ਦੇ 14 15 ਦਿਨ ਸੂਣ ਚ ਪਏ ਆ ਜੀ।
ਇਹ ਆ ਵੀ ਜਿਹੜਾ ਹੁਣ ਲੈ ਜਾਊਗਾ ਤੇ ਫਿਰ ਸੌਣ ਤੱਕ ਦਿਲ ਧਰ ਜੂਗੀ ਪੂਰਾ ਹਨਾ, ਫਿਰ ਸਟ੍ਰੈਸ 'ਚ ਜਿਹੜਾ ਪਸ਼ੂ ਨਿਕਲ ਜਾਂਦਾ ਆ।
ਬਸ ਬਸ ਬਸ। ਹਾਂਜੀ, ਮੌਸਮ ਬੜੇ ਚੰਗੇ ਜੀ ਸੋਹਣੇ ਆ। ਹਾਂਜੀ, ਬਾਕੀ ਇੱਕ
ਸਾਡੀ ਦੋਵਾਂ ਦੀ ਹਾਈਟ, ਮੇਰੀ 6 ਲਾ ਲਓ ਤੇ ਉਹਦੀ 6.5 ਲਾ ਲਓ ਤੇ ਵੇਖ ਲਓ ਗਾਈ ਸਾਡੇ ਦੋਵਾਂ ਨੂੰ ਵੱਡੀ ਏ।
ਹੋਰ ਇਹਦੀ ਗੱਲ ਆ, ਭਾਵੇਂ ਇਹਨੂੰ ਸੈੱਲ 'ਚ ਪਾ ਲਓ, ਭਾਵੇਂ ਪੱਠਾ ਪਾ ਲਓ, ਮੈਂ ਨਾ ਇੰਨੀ ਚਾਰੂਗਾ ਕੋਈ ਹਿਸਾਬ ਨਹੀਂ।
ਅੱਛਾ ਅੱਛਾ। ਪੂਰੀ ਵੱਡੀ ਗਾਂ ਆ ਜਿਹੜੀ, ਟਰੱਕ ਹੀ ਆ ਨਿਰਾ ਜਿਹੜਾ।
ਬਹੁਤ ਯਾਰੀ ਜੀ। ਉਹ ਤੁਸੀਂ ਵੀਡੀਓ ਪਾਉਂਦੇ ਰੋਜ਼ ਕਿਹੜੇ ਜਹਾਜ਼ ਕਿਤੇ ਕਿਤੇ
ਘੋੜਾ ਹੀ ਆ, ਟਰੱਕ ਦੀ ਗੱਲ ਹੀ ਛੱਡੋ ਤੁਸੀਂ।
ਬੜੇ ਕਮਾਲ ਦੀ ਜਿਹੜੀ, ਬੜੀਆਂ ਘੱਟ ਦਿਖਦੀਆਂ ਇਹੋ ਜਿਹੀਆਂ ਗਾਵਾਂ, ਨੋਰਮਲ ਨਹੀਂ ਦਿਖਦੀਆਂ ਇਹੋ ਜਿਹੀਆਂ ਗਾਵਾਂ।
ਮੇਰੇ ਵਾਂਗੂ ਤਾਂ ਦੇਖਦੀਆਂ ਜੀ ਇਹੋ ਜਿਹੀਆਂ।
ਹਾਂਜੀ, ਆਹ ਦੇਖ ਸਕਦੇ ਜੀ।
ਆ ਵੇਖੋ ਤੁਸੀਂ ਫੇਸ ਵਿਖਾ ਦਿਓ। 50 ਕਿਲੋ ਦੁੱਧ ਪਾਉਣਾ ਇਹਦੀ ਖਰਾ
ਤੇ ਆਹ ਦੇਖ ਸਕਦੇ, ਬਾਕੀ ਅਜੇ ਤਿਆਰ ਹੋਣੀ ਆ ਪੂਰੀ, ਮਿਲਕਮੈਨ ਵੀ ਚੰਗੇ ਪੈਪਾਂ ਹੀ ਲੱਗੀ ਆ ਵਾ ਪੂਰੀ, ਅਜੇ ਤਾਂ ਸ਼ੁਰੂ ਹੀ ਹੋਈ ਆ ਭਰਨੀ ਬਸ।
ਭਾਜੀ। ਆ ਵੇਖੋ ਨਾੜਾਂ ਨੂੜਾਂ, ਹਲੇ ਚੱਲੀ ਆ ਬਸ ਥੋੜੀ ਜਿਹੀ ਥੱਲਿਓਂ। ਹਾਂਜੀ,
ਲੈ ਜਾਓ, ਇਹ ਵੀ ਬਾਹਰੋਂ ਘੁਮਾ ਲਿਆ ਹੋਵੇ ਇੱਕ ਵਾਰੀ।
ਇਹ ਕੀ ਰੋਸ਼ਨ
ਖੁੱਲੀਆਂ ਰਹਿੰਦੀਆਂ ਉੱਥੇ ਗਾਵਾਂ ਦੇ, ਰੱਸੀ ਦਾ ਥੋੜਾ ਤੁਰਨ ਦੀ ਆਦਤ ਨਹੀਂ ਆ।
ਰੱਸੀ ਤੋਂ ਉਲਟੀ ਕਰਦੀ ਮਾਰੀ।
ਖੜੇ ਬਾਕੀ ਕੋਈ ਸਾਂਭ ਵਾਲਾ, ਕੋਈ ਤਗੜਾ ਬੰਦਾ ਜਿਹੜਾ ਕੋਈ ਚੰਗੀ ਸਾਂਭ ਕਰ ਸਕਦਾ।
ਕਰਕੇ ਲਿਆ ਵਿਖਾਉਣਾ ਭਾਜੀ ਇਹਨੂੰ।
ਆ ਜਾਓ, ਲੈ ਆਓ ਜੀ, ਫਾਰਮ ਵਾਲਾ ਕੋਈ ਵੀਰ ਖੜੇ।
ਆ ਗਿਆ ਬਸ ਇਹਨਾਂ ਦਾ ਮੌਸਮ ਅੱਗੇ। ਉਹ ਬੱਗੀ ਭਾਜੀ ਮਿਲਕ
ਆਜੋ ਵੀਰ ਜੀ,
ਹਾਈਟ
ਲੈਣ ਵਿਖਾ ਦਿਓ।
ਇੱਕ ਮਿੰਟ ਰੋਕੋ, ਇੱਥੇ ਰੋਕ ਦਿਓ ਇਹਨੂੰ।
ਇਹ ਤਾਂ ਪਤਾ ਮਾਰ
ਆਹ ਦੇਖ ਸਕਦੇ ਜੀ, ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਵਾ, ਤੇ ਪੂਰਾ
ਮਿਲਕ ਲੈਣ ਵਿਖਾ ਦਿਓ, ਨਾੜ ਕਿੱਥੋਂ ਆਉਂਦੀ ਵੇਖੋ ਇੱਧਰ।
ਇੰਡੀਆ ਦਾ ਨਕਸ਼ਾ ਤਿਆਰ ਹੋਊਗਾ ਪੂਰਾ ਜਿੱਦਣ ਹਵਾਨੇ ਤੇ ਤਿਆਰ ਹੋਣਾ।
ਪੈ ਜਿੱਦਣ ਵੱਛੀ ਤਿਆਰ ਹੋ ਗਈ ਨਾ ਭਾਜੀ, 3 ਲੱਖ ਰੁਪਏ ਦੀ ਵੱਛੀ ਆ।
ਇੱਕ ਵਾਰੀ ਚਿਹਰਾ ਇਹਦਾ ਕਰੋ ਇੱਧਰ ਨੂੰ ਫੇਰ।
FD ਕਰਾਉਣੀ ਆਪਾਂ ਇਹਦੀ ਬੰਦੇ ਦੀ, ਜੇ ਵੇਚਣ ਵਾਲੇ ਨੇ ਵੀ ਕਰੀ।
ਚਲ
ਪਰ ਦੇਣੀ ਆਪਾਂ ਬਿਲਕੁਲ ਹੀ ਜਾਇਜ਼ ਰੇਟ ਤੇ।
ਅੱਛਾ,
ਮੈਂ ਐਵੇਂ 2-2 ਲੱਖ ਦੀ ਨਹੀਂ ਦੇਣੀ ਵੱਛੀ, 2.5-3 ਲੱਖ ਦੀ ਆ, ਆਪਾਂ ਦੇ ਦੇਣੀ ਆ।
ਹਾਂਜੀ ਹਾਂਜੀ,
ਕੋਈ ਚੰਗੇ ਘਰ ਚਲ ਜੇ। ਚਲੋ ਲੈ ਚਲੀ ਅੰਦਰ।
ਲੈ ਜਾਓ ਬੰਦ ਹੁਣ। ਬਾਕੀ ਇਹੋ ਜਿਹੀਆਂ ਗਾਵਾਂ ਕਈ ਵਾਰੀ
ਸੀਮਨ ਵੀ ਲੱਗੇ ਇਹਨੂੰ, ਸੈਕਸ਼ਨ ਲੱਗਾ, ਪਰ ਆਪਾਂ ਗਰੰਟੀ ਨਹੀਂ ਦੇਣੀ।
ਪੈਸੇ ਲੈ ਕੇ ਵੀ ਨਿਕਲੀਏ ਤੇ ਤਾਂ ਵੀ ਨਹੀਂ ਕਈ ਵਾਰੀ ਇਹੋ ਜਿਹੇ ਪਸ਼ੂ ਲੱਭਦੇ।
ਨਹੀਂ ਮਿਲਦੇ ਜੀ ਇਹ ਜਿਹੜੀਆਂ ਵੱਛੀਆਂ
ਆਏ 3 ਲੱਖ ਰੁਪਇਆ ਮੰਗਿਆ ਸੀ ਉਹਨਾਂ ਨੇ ਸਾਡੇ ਕੋਲ, ਤੇ ਅਸੀਂ ਕਿਹਾ ਸੀ
ਆਹੋ
ਜੇ ਕਿਤੇ ਇਹੋ ਜਿਹੀ ਗਾਂ ਵੱਛੀ ਦੇ ਦੇ
ਭਾਜੀ, ਇਹਦੇ ਦੋ ਸੂਏ ਵੱਛੀਆਂ ਦਿੱਤੀਆਂ,
ਤੇ ਅੱਧੀ ਰਕਮ ਤੇ ਵੈਸੇ ਹੀ ਪੂਰੀ ਹੋ ਜਾਂਦੀ ਆ।
ਦੋ ਸੂਏ ਮਤਲਬ ਵੱਛੀਆਂ ਦਿੱਤੀਆਂ ਨੇ। ਪਹਿਲੇ ਸੂਏ ਵੱਛੀ ਸੀ ਤੇ ਦੂਜੇ ਸੂਏ ਵੱਛੀ, ਤੇ ਵੱਛੀਆਂ ਵੀ ਨੇ ਇਹੋ ਜਿਹੀਆਂ ਦਿੱਤੀਆਂ ਨਾ ਬੇਕਮਾਲ।
ਠੀਕ ਠੀਕ ਆ। ਆਹ ਦੇਖ
ਆਪਾਂ 70,000 ਰੁਪਏ ਦੀ ਮਤਲਬ ਦੀ ਵੱਛੀ ਮੰਗ ਲਈ ਪਿਛਲੇ ਸੂਏ ਦੀ।
ਅੱਛਾ ਅੱਛਾ
ਹਾਂਜੀ, ਸਿਰਫ ਮਤਲਬ ਇਹ 1.5 ਮਹੀਨੇ ਦੀ ਪ੍ਰੈਗਨੈਂਟ ਸੀ ਦੋਵਾਂ ਦੀ।
ਅੱਛਾ
70 80 80 ਵੀ ਕਹਿ ਤਾ ਮੈਂ ਨਹੀਂ ਦਿੱਤੀ, ਚੱਲ ਉਹਨੇ ਵੱਛੀ ਆਪਾਂ ਨੂੰ।
ਅੱਛਾ,
ਹਾਂਜੀ, ਗਾਂ ਦਿੱਤੀ, ਚਲੋ ਆਪਣੇ ਸੱਜਣ ਕੋ ਆਈ ਹੈ ਗਾਂ।
ਠੀਕ ਆ।
ਹਾਂਜੀ ਹਾਂਜੀ, ਬਹੁਤ ਹੀ ਚੰਗੀ ਗਾਂ ਹੈ ਜੀ।
ਪਲਦੀ ਨਹੀਂ ਏਡੀ ਗਾਂ ਕਿਸ ਕੋ।
ਤੇ ਮੁੱਲ ਫਿਰ ਇਹਦਾ
ਖੋਲਿਆ ਕਮਰ ਖੋਲਿਓ। ਹਾਂਜੀ, ਮੁੱਲ ਭਾਜੀ ਕਰ ਲਈਏ ਭਾਵੇਂ 1.60 65, ਪਰ ਦੇਣੀ ਭਾਜੀ ਆਪਾਂ 1,30,000 ਰੁਪਏ ਦੀ ਗਾਂ ਦੇਣੀ ਆ, ਬਿਲਕੁਲ ਲੈਣ ਤੇ ਦੇਣਾ।
ਮੁੱਲ? ਹਾਂਜੀ, 1.30 ਦੀ ਦੇ ਦੇਣੀ, ਜਾਇਜ਼ ਮੁੱਲ ਜਿਹੜਾ।
5000 ਛੋਟ ਕਰ ਦੋ।
ਭਾਵੇਂ 200 ਕਿਲੋਮੀਟਰ ਕੋ ਪਹੁੰਚ ਕਰਾ ਲੇ 1.30 ਚੋਂ, ਭਾਵੇਂ 5000 ਛੋੜ ਰੱਖ ਲੈ।
ਅੱਛਾ ਅੱਛਾ, 1.25 ਲੱਖ ਦੀ ਜਿਹੜੀ ਕਹਿੰਦੇ ਵੀ ਦੇ ਦੇਣੀ।
ਹਾਂਜੀ, ਬਸ ਬਿਲਕੁਲ ਦੇਣ ਲੈਣ ਕੋਈ ਬਸ ਦੇਣੀ
ਹਾਂ ਦੇਣੀ ਆ ਬਾ ਹੁਣ, ਕੋਈ ਮਤਲਬ ਵੀ ਫੋਨ ਨਾ ਕਰੇ ਇੱਕ 20 ਵਾਲਾ ਵੀ।
20 22 ਵਾਲਾ।
ਇਹ ਬਿਲਕੁਲ ਜਾਇਜ਼ ਮੁੱਲ ਜਿਹੜਾ ਕਰਤਾ ਵਾ ਕਿ ਗਾਂ ਦੇ ਹਿਸਾਬ ਨਾਲ।
ਮੈਂ ਤਾਂ ਬਿਲਕੁਲ ਭਾਜੀ ਕੋਈ ਦਿੰਦਾ ਨਹੀਂ। ਅਜੇ ਕਤੂਰੀਆਂ ਵਿਕਣੀਆਂ ਲੱਖ ਲੱਖ ਦੀਆਂ।
ਆਪਾਂ ਬੈਂਕ 'ਚ ਪੈਸੇ ਜਮ੍ਹਾਂ ਕਰਾਈਦੇ, FD ਕਿੰਨਾ ਚਿਰ ਬਾਅਦ ਟੁੱਟਦੀ ਆ, ਤੇ ਡੇਢ ਨਾਲ ਡੇਢ ਜੋੜਨਾ ਇਹਨੇ ਕਰਮਾਂ
ਹਾਂਜੀ,
42 ਕਿਲੋ ਦੁੱਧ ਕੀਤਾ ਗਾਂ ਨੇ,
ਜੇ ਕੋਈ ਵੇਚਣ ਵਾਲਾ ਵੀ ਲੈ ਜਾਊਗਾ।
ਠੀਕ ਹੈ ਜੀ।
ਲੇਖਾ ਹੀ ਕੋਈ ਨਹੀਂ ਭਾਜੀ ਗਾਂ ਦਾ ਯਾਰ, ਏਡੀ ਕਿਤੇ ਕਰ ਕਰ ਸਾਹ ਪੈਦਾ ਹੁੰਦਾ।
ਸਾਂਭ ਵੀ ਬਸ
ਬਾਕੀ ਕੋਈ ਆਣ ਕੇ ਵੇਖੇ, ਭਾਵੇਂ ਕਿਸੇ ਨਹੀਂ ਵੀ ਖੜਨੀ ਤਾਂ ਵੀ ਆਣ ਕੇ ਵੇਖੇ, ਦਿਲ ਖੁਸ਼ ਹੁੰਦਾ ਪਸ਼ੂ ਵੇਖ ਕੇ।
ਬਸ ਬਸ। ਹਾਂਜੀ, ਬਹੁਤ ਚੰਗੀ ਵੱਛੀ ਹੈ ਜੀ, ਇਹ ਵੀ ਫਾਰਮ ਚੋਂ ਆਈ ਹੈ।
ਆ ਵੀ ਗੱਭਣ ਜੇ,
ਛੱਡੋ ਭਾਜੀ ਕੜੀ ਪਲੂਣ ਆ ਜੀ ਵੱਛੀ ਹੈ।
ਲਿਆਓ ਖੋਲੋ ਫਿਰ। ਇਹਦਾ ਸੂਆ ਪਹਿਲਾਂ ਹੀ ਜਾਪਦਾ ਜੇ, ਪਹਿਲਾਂ ਹੀ ਸੂਆ ਆ।
ਫੇਸ ਵਿਖਾ ਦਿਓ ਇਹਦਾ ਕੀ ਚੀਜ਼ਾਂ ਲੱਗੀਆਂ। ਹਾਲੇ ਤੇ ਕੋਈ ਨਵਾਈ ਧਵਾਈ ਨਹੀਂ, ਅੱਜ ਸਾਡੇ ਕੋਲ ਥੋੜਾ ਟਾਈਮ ਨਹੀਂ ਹੈਗਾ ਸੀ। ਆ ਵਿਖਾਓ ਫੇਸ ਇਹਦਾ।
ਚੰਗੀ ਨਿੱਗਰ ਆ ਜਿਹੜੀ ਇਹ ਵੀ।
ਤੋੜ ਲੈ ਸਿੱਧੀ ਐ ਤੋੜ।
ਲੈ ਜਾ ਵੀ ਬਾਹਰ ਲੈ ਜਾ ਸਿੱਧੀ।
ਇਹਨੇ 30 ਕਿਲੋ ਭਾਜੀ ਪਲੂਣ ਨੇ ਦੁੱਧ ਪਾਉਣਾ,
ਪਹਿਲੇ ਸੂਏ ਜਿਹੜਾ ਕਹਿੰਦੇ ਵੀ 30 ਲੀਟਰ ਤੇ ਚੱਲੂਗੀ ਇਹ।
ਫੁੱਲ ਸਾਈਜ਼ ਦੀ ਆ, ਫਿਰ ਇਹ ਨਹੀਂ ਆ।
ਬਾਕੀ ਇਹ ਆ ਵੀ ਇਹਨਾਂ ਸੂਣਾ ਵਧੀਆ ਸਮੇਂ 'ਚ ਆ ਹੁਣ, ਸਾਰਾ ਸਿਆਲ ਦੁੱਧ ਜਿਹੜਾ ਇਹਨਾਂ ਨੇ ਦੇਣਾ।
ਹਾਂਜੀ ਹਾਂਜੀ, ਥੋੜਾ ਕ੍ਰਾਸ ਵਾਲਾ ਹੁਣ ਸਮਾਂ ਲੰਘਦਾ ਜਾਂਦਾ ਥੋੜੀ ਹੁਣ ਅਗਲੇ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਜਿਨ੍ਹਾਂ ਨੇ ਗਾਂ ਬਰੀਡ ਤਿਆਰ ਕਰਨੀ ਆ,
ਬੱਚਾ ਜੀ ਬਹੁਤ ਜ਼ਿਆਦਾ ਚੰਗਾ,
ਬਾਕੀ ਹਾਈਟ ਲੈਂਥ ਇਹਦੀ ਵੀ ਚੰਗੀ ਆ, ਆਪਣੇ ਰੋਸ਼ਨ ਵੀਰ ਜਿੱਡੀ ਆ ਇਹ ਵੀ ਗਾਂ।
ਬਹੁਤ ਜ਼ਿਆਦਾ ਭਾਜੀ ਚੰਗੀ ਬੱਚੀ ਆ।
ਖਿੱਚ ਕੇ ਰੱਖ ਹੌਲੀ।
ਬਾਕੀ ਇਹ ਆ ਵੀ ਇਹਨਾਂ ਗਾਵਾਂ ਨੂੰ ਥੋੜੀ ਝੱਬੂ ਦੀ ਆਦਤ ਨਹੀਂ ਹੁੰਦੀ।
ਤੇ ਤੋਰਾ ਨਾ ਭਾਈ ਘੋੜੀ ਵਰਗਾ ਹੋਊਗਾ।
ਜਿੱਦਾਂ ਘੋੜੀ ਨਹੀਂ ਨੱਚਦੀ,
ਆਹ ਦੇਖ ਸਕਦੇ ਜੀ, ਇਹ ਭਰਨੀ ਆ ਪੂਰੀ ਜਿਹੜੀ।
ਭਾਜੀ ਹਲੇ ਇਹਨੇ ਵੱਛੀ ਨੇ 10 13 ਦਿਨਾਂ ਦੇ ਬਾਕੀ ਆ, 12 13 ਦਿਨ ਸੂਣ ਚ ਹੀ।
ਠੀਕ ਹੈ। ਤੇ ਆਹ ਦੇਖ ਸਕਦੇ ਥਾਣੇ ਦੇ ਹੁਣ ਤੁਸੀਂ ਹੱਥ ਚੋਣ ਵਾਲੇ ਆ, ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ
ਫਿਰ ਬਰਫੀ ਜੇ ਕੋਈ ਹੋਰ ਨਹੀਂ ਜੇ ਕਰਦੀ ਐ।
ਭਾਵੇਂ ਮਸ਼ੀਨ ਬਹੁਤ ਜ਼ਿਆਦਾ ਮਤਲਬ ਬਰੀਡ ਬਰੂਡ ਵੱਛੀ ਜੇ, ਕੱਦ ਹਾਈਟ ਫੇਸ ਫੂਸ।
ਕਰ ਲੇ ਮਸ਼ੀਨ ਨਾਲ। ਇਹ ਖੁੱਲਣੀ ਆ ਪੂਰੀ।
ਮੈਂ ਨਾ ਭਾਈ 13 ਦਿਨ ਸੂਣ ਚ ਪਏ ਹਲੇ।
ਤੇ ਇਹਦਾ ਮੁੱਲ ਫਿਰ?
ਮੁੱਲ ਤਾਂ ਭਾਈ ਚਲੋ ਇਹ ਵੱਛੀ ਵੀ ਚਲੋ ਇੱਕ 10 ਦੀ ਭਾਵੇਂ ਵੇਚ ਲਈਏ, ਬਸ ਦੇਣ ਲੈਣ ਭਾਜੀ 87,000 ਰੁਪਏ ਦੀ ਵੱਛੀ ਆਪਾਂ ਦੇਣੀ ਆ, 87,000 ਰੁਪਏ ਦੀ।
ਹਾਂਜੀ। ਅੱਛਾ, 87,000 ਦੇ। ਚਲੋ ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ,
ਤੇ ਪਹਿਲੇ ਸੂਏ ਕਿੰਨਾ ਕੱਢੀ ਜਾਊਗੀ ਦੁੱਧ?
30 ਤੋਂ ਪਲੱਸ ਹੀ ਭਾਈ ਚੱਲਣੀ ਆ।
ਅੱਛਾ।
ਭਾਈ ਆਪਾਂ ਦੁੱਧ ਨਹੀਂ ਕੱਢਣਾ, ਗੱਲਾਂ ਨਾਲ ਦੁੱਧ ਨਹੀਂ ਕੱਢਣਾ, ਦੁੱਧ ਥੋੜਾ ਬਰੀਡ ਲਈ ਕੱਢਣਾ ਜੀ। ਆਹ ਵੇਖੋ ਕੰਨ ਤੇ ਵੇਖੋ ਕਿੱਡਾ ਕਿੱਡਾ ਸਾਰਾ ਛੋਟਾ ਛੋਟਾ ਕੰਨ ਆ,
ਹਾਂਜੀ ਹਾਂਜੀ। ਆਹ ਦੇਖ ਸਕਦੇ। ਬਾਕੀ ਜਿਹੜੇ ਵੀਰਾਂ ਨੂੰ ਪਰਖਿਆ, ਬਹੁਤਾ ਬਹੁਤਾ ਦੱਸਣ ਦੀ ਲੋੜ ਵੀ ਨਹੀਂ ਆ ਸਾਨੂੰ, ਜਿਹੜੇ ਵੀਰਾਂ ਨੂੰ ਜਾਣਕਾਰੀ ਉਹਨਾਂ ਨੇ ਆਪੇ ਵੇਖ ਲੈਣੀ ਆ।
ਲੈਣੀ ਪਰਖ ਵਾਲੇ ਨੇ ਆ। ਬਸ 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 ਲੈਂਦੇ ਭਾਈ ਤੋਹਫੇ ਆ।
ਹੁਣ ਜਿਹੜੇ ਉਧਰ ਪਸ਼ੂ ਉਹ ਵੀ ਤੁਹਾਨੂੰ ਦਿਖਾ ਦਈਏ। ਹੁਣ ਆ ਛੋਟੇ ਭਾ ਆ ਗਏ ਜਿਹੜੇ, ਤੇ ਆ ਪਹਿਲੇ ਨੰਬਰ ਤੇ ਇਧਰੋਂ ਜਿਹੜੀ ਤੁਹਾਨੂੰ ਦਿਖਾਉਣੀ ਆ, ਆਹ ਦੇਖ ਸਕਦੇ ਗੁਲਾਬੀ ਰੰਗ ਦਾ ਥਣ ਆ ਤੇ ਇਹ ਵੀ ਚੰਗੇ ਰਿਕਾਰਡ ਵਾਲੀ ਜਾਪਦੀ ਵੇਖਣ।
ਭਾਅ ਵੀ ਭਾਜੀ ਛੋਟੇ ਤੇ ਫਿਰ ਚਵਾਈ ਵੇਖਿਓ ਕਿਤੇ ਲੱਗੀ ਉਹ 20 ਕਿਲੋ ਦੁੱਧ ਕੀਤਾ ਜੀ ਇਹਨੇ।
ਠੀਕ ਹੈ ਜੀ।
ਚਵਾਈ ਫਿਰ ਇੰਨੀ ਕੁ ਚੰਗੀ ਤੇ ਬਰੀਕ ਵੇਖੋ, ਕਾਗਜ਼ ਵਾਂਗੂ ਜਿੱਦਾਂ ਬਰੀਕ ਹੁੰਦੀ ਹੈ ਜੀ ਉਦਾਂ।
ਹਾਂਜੀ, ਕਿੰਨਾ ਕੱਢਿਆ ਦੁੱਧ ਇਹਨੇ?
20 ਕਿਲੋ ਭਾਈ ਦੁੱਧ ਕਰਦੀ ਰਹੀ ਹੈ।
20 ਲੀਟਰ ਦੁੱਧ ਜਿਹੜਾ ਕੱਢ ਦਿੰਦੀ ਆ।
ਹਾਂਜੀ, ਬਿਲਕੁਲ ਸਾਫ ਸੁਥਰੀ ਗਾਂ ਆ।
ਇਹ ਆਪਣੀ ਆਮ ਨਾਰਮਲ ਜਿਹੜੀਆਂ ਆ ਗਈਆਂ ਘਰਾਂ 'ਚ, ਉਹ ਫਾਰਮ ਵਾਲੀਆਂ ਸੀ ਗਾਵਾਂ ਤਿੰਨੇ।
ਥਣ ਵਿਖਾ ਦਿਓ ਕਿਹੜਾ ਕਿਹੜਾ ਮੋਟਾ ਥਣ ਲੱਗਾ।
ਬਾਕੀ ਇਹ ਵੀ ਵੈੜਾਂ ਚੰਗੀਆਂ ਸੋਹਣੀਆਂ ਵਾ।
ਹਾਂਜੀ, ਫੜ ਖੜੀ।
ਇਹ ਕ੍ਰੋਸ 'ਚ ਆ।
ਹਾਂਜੀ, ਐਚ ਐਫ ਕਰੋ। ਜ਼ਿਆਦਾ ਨਹੀਂ ਕਰਾਂਗੇ, ਉਹ 20 ਘਰ ਵਾਲੇ ਕਹਿੰਦੇ 18 ਕਿਲੋ ਦੁੱਧ ਗਾਂ ਨਾਰਮਲ ਪਾਈ ਜਾਊਗੀ।
ਤੇ ਇਹਦਾ ਮੁੱਲ ਫਿਰ
ਮੁੱਲ ਬਿਲਕੁਲ ਜਾਇਜ਼ ਜਿਹਾ ਹੀ ਇਹਦਾ। ਆਹ ਵੇਖੋ ਝੋਲਾ ਕਿੱਡਾ ਇਹਦਾ, ਮਤਲਬ ਜਿਹਨੇ ਘਰ ਰੱਖਣੀ ਨਾ ਕੱਦੀ ਉਹਦੇ ਵਾਸਤੇ ਬਹੁਤ ਚੰਗੀ ਗਾਂ ਹੈ।
ਕਿੰਨਾ ਕੁ? ਹਾਂਜੀ ਹਾਂਜੀ।
ਮੁੱਲ ਬਿਲਕੁਲ ਜਾਇਜ਼ ਹੀ ਇਹਦਾ ਭਾਜੀ, ਮੁੱਲ ਕੋਈ 60 65 ਨਹੀਂ ਹੈਗਾ, 52 ਹੀ ਦੇ ਦਈਏ।
50 ਦੀ।
50,000 ਰੁਪਇਆ ਹੋਰ ਮਾਣ ਕਰ ਦਾਂਗੇ ਜੀ।
ਅੱਛਾ, 50 ਚ ਹਜ਼ਾਰ ਹੋਰ ਛੱਡ ਦੋਗੇ।
ਹਾਂਜੀ, ਆ ਵੇ
ਤੇ ਆਹ ਗਾਂ ਕਿੰਨੇ ਕੁ ਦੁੱਧ ਵਾਲੀ ਆ?
ਇਹ ਭਾਈ ਤੀਜੇ ਸੂਏ ਘਰਾਂ ਦੇ 26 ਕਿਲੋ ਦੁੱਧ ਕਹਿੰਦੇ ਕੱਢਦੀ ਰਹੀ ਹੈ, 25 26 ਕਿਲੋ।
ਅੱਛਾ,
ਹਾਂ, ਬਾਕੀ ਆਪਾਂ 20 22 ਕਿਲੋ ਕਹਿ ਕੇ ਦੇ ਦਾਂਗੇ।
20 ਦੇ ਲਾਗੇ ਬੰਨੇ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਕੱਢੀ ਜਾਊਗੀ।
ਹਾਂਜੀ, ਛੱਡ ਥੋੜੀ ਜਿਹੀ ਗਾਂ ਰਹੀ ਆ ਪੱਕੇ ਦੇ।
ਠੀਕ ਆ।
ਹਾਂਜੀ, ਬਾਕੀ ਆ ਵੇਖੋ ਠੰਡੀ ਸੀਲ ਹੈ ਜੀ ਕੋਈ ਉਹ।
ਪੱਕੀ ਜਗ੍ਹਾ ਦਾ ਥੋੜਾ ਜਿਹਾ ਕਰਦੀ ਆ, ਕੱਚੀ ਜਗ੍ਹਾ ਲਾ ਕੋਈ ਲੈ ਜੇ ਤੇ ਹੋਰ ਵਾਧਾ ਹੋ ਜਾਊਗਾ।
ਹਾਂਜੀ,
ਬਾਕੀ ਥਣ ਆਪਣਾ ਸਾਰੀਆਂ ਗਾਈਆਂ ਨੂੰ ਸਪੈਸ਼ਲ ਹੀ ਲੱਗਾ।
ਠੀਕ ਹੈ ਜੀ।
ਥਣ ਤੇ ਇਹੋ ਜਿਹੇ ਲੱਗੇ ਨਾ,
ਭਾਵੇਂ ਮਸ਼ੀਨ ਲਾਉਣੀ ਲਾਓ, ਨਹੀਂ ਲਾਉਣੀ ਨਾ।
ਚਲੋ ਲੈ ਜਾਓ ਫਿਰ।
ਵਜਨ ਵੇਖ ਲਓ ਕਿਹੋ ਜਿਹਾ ਵੱਛੀ ਦਾ, ਵਜਨ ਬਹੁਤ ਆ।
ਵਜਨ ਵਜਨ।
ਇਹਦਾ ਮੁੱਲ ਫਿਰ?
ਆ ਦੇਖੋ, ਉਹ ਘਰ ਵਾਲੇ ਕਹਿੰਦੇ 26 ਕਿਲੋ ਦੁੱਧ ਕੱਢਦੀ ਰਹੀ ਹੈ ਜੀ।
ਠੀਕ ਆ।
ਹਾਂਜੀ, ਆਪਾਂ ਚਲੋ 20 22 ਕਿਲੋ ਦੁੱਧ ਵੀ ਕੱਢਦੇ ਬਹੁਤ ਹੈ ਜੀ।
ਠੀਕ ਆ।
ਰੇਟ ਬਿਲਕੁਲ ਦਾ ਜਾਇਜ਼, ਕੋਈ 65 70 ਨਹੀਂ, 57,000 ਰੁਪਏ ਦੀ ਦੇਣੀ ਹੈ।
ਕਿੰਨਾ? ਅੱਛਾ। ਅੱਛਾ, 57 ਦੀ।
ਹਾਂਜੀ, 57,000 ਦੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ,
ਤੇ ਆਹ ਵੱਛੀਆਂ ਆ ਗਈਆਂ ਜਿਹੜੀਆਂ, ਆਹ ਨਿੱਕੀ ਵੱਛੀ ਕਿੰਨੇ ਦੀ?
ਇਹ ਜੋੜਾ ਵੱਛੀਆਂ ਦਾ ਜੀ। ਇਹ 7.5 ਮਹੀਨੇ ਦਾ ਬੱਚਾ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਆ?
ਅੱਛਾ, ਇਹ 10,000 ਰੁਪਏ ਦੀ ਵੱਛੀ ਆਪਾਂ ਦੇ ਦਾਂਗੇ।
ਅੱਛਾ, ਇਹ 10,000 ਦੀ ਵੱਛੀ ਦੇਣੀ ਆ।
ਉਹ 17,000 ਰੁਪਏ ਦੀ ਵੱਡੀ ਵੱਛੀ।
ਵੱਡੀ ਵੱਛੀ ਤੋਰ ਕੇ ਵਿਖਾ ਦਈਏ ਇੱਕ ਵਾਰੀ।
ਹਾਂਜੀ, ਆ ਤੋਰੀ ਹੁਣ।
ਆ ਛੋਟੀ ਵੱਛੀ ਦੀ ਝੋਲੀ ਦੇਖ ਸਕਦੇ ਜੀ ਇੱਕ ਵਾਰੀ, ਹੁਣ ਤੇ ਚੰਗੀ ਆ। ਚਿਹਰਾ ਕਰੇ ਹਾਂ ਇੱਕ ਵਾਰੀ ਇਹਦਾ ਵੀ ਇੱਧਰ ਨੂੰ। ਹਾਂ ਜਿਹੜੀ ਆ ਆਹ ਵੱਛੀ ਦਾ ਕੀ ਰਿਕਾਰਡ ਜੇ ਤਾਂ ਦੱਸਣ ਦੇ ਸੀ ਤੁਸੀਂ?
ਇਹ ਭਾਈ ਵੱਡੀ ਗਾਂ ਦੇ ਨਾਲ ਇੱਕੋ ਘਰੋਂ ਆਈਆਂ ਵੱਛੀਆਂ।
ਉਹ ਜਿੱਥੇ ਵੱਡੀ ਗਾਂ ਤੇ ਆ ਕਿੰਨੇ
ਹਾਂਜੀ, ਆਪਾਂ ਦੋ ਮੰਗਦੇ ਨਾਲ ਇੱਕ ਆਪਾਂ ਲੈ ਲਈ ਨਾਲ ਨਾਲ ਕੁਛ।
ਤੇ ਆ ਉਸੇ ਘਰੋਂ ਆਈ ਹੈ ਜਿਸੇ ਘਰੋਂ ਵੱਡੀ ਗਾਂ।
ਇਹ ਕੱਲੀ ਵੱਛੀ ਭਾਈ 17,000 ਰੁਪਏ ਦੇ ਪਾ ਦੇਵਾਂਗੇ।
ਇਹ ਇਕੱਲੀ 17,000 ਦੀ ਆ
ਹਾਂਜੀ, ਦੋਵੇਂ ਲਊ ਕੋਈ ਤੇ 25,000 ਦੀਆਂ ਦੇ ਦਾਂਗੇ।
ਤੇ ਜੋੜਾ 25,000 ਦਾ ਆ।
ਹਾਂਜੀ, ਹੋਰ ਕਰ ਦਾਂਗੇ ਮਾਣ ਤਾਨ 25 ਚ ਵੀ ਭਾਜੀ।
ਠੀਕ ਹੈ ਜੀ,
24,000 ਦੀਆਂ ਵੱਛੀਆਂ ਦੇ ਦਾਂਗੇ ਦੋਵੇਂ ਇਕੱਠੀਆਂ ਲਊ।
24,000 ਦੀਆਂ ਹੀ ਦੇ ਦੋਗੇ ਕਿੰਨੀ।
ਕੱਲੀ ਲਊ ਕੋਈ 17 ਦੀ, 9 ਦੀ ਉਹ ਦੇ ਦਾਂਗੇ।
ਬਾਕੀ ਝੋਲੀ ਇਹਦੀ ਵੀ ਹੁਣ ਤੋਂ ਹੀ ਚੰਗੀ ਆ।
ਹਾਂਜੀ, ਕੱਦ ਕੁੱਦ ਬਾਕੀ ਦੋਂਦੀ ਚੌਗੀ ਹੋਣੀ ਹੈ ਜੀ।
ਇਹ ਦੰਦੋਂ ਪਤਾ ਜੀ ਕਿਸ ਤਰ੍ਹਾਂ? ਇਹ ਦੋਂਦੀ ਜੇ ਹੋਣੀ ਆ।
ਹਾਂਜੀ, ਇਹ ਚੌਗੀ ਹੋਊਗੀ।
ਤੇ ਬਾਕੀ ਇਹ ਆ ਵੀ ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।